ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤਿੰਨ ਚਾਰ ਦਿਨ ਤੋਂ ਇੱਕ ਮੁੱਦਾ ਸੋਸ਼ਲ ਮੀਡੀਆ ਉੱਤੇ ਭਖਿਆ ਵਾ। ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਵਦਾ, ਇਹਨਾਂ ਦਾ ਤਿੰਨ ਚਾਰ ਦਿਨ ਤੋਂ ਜਿਹੜਾ ਹੁਣ ਮੁੱਦਾ ਜ਼ਿਆਦਾ ਹੀ ਗਰਮ ਹੋ ਚੁੱਕਾ ਵਾ। ਮੁੱਦਾ ਪਹਿਲਾਂ ਵੀ ਸੀ, ਕਿਉਂਕਿ ਭਗਵੰਤ ਮਾਨ ਦੇ ਵੱਲੋਂ ਇਹ ਤਲਬ ਕੀਤਾ ਜਾਂਦਾ ਹੈ ਵੀ ਜਿਹੜਾ ਜਥੇਦਾਰ ਆ ਉਹ ਬਾਦਲਾਂ ਦਾ ਬੰਦਾ ਵਾ, ਜੋ ਕਿ ਕਿਸੇ ਤੋਂ ਵੀ ਗੱਲ ਲੁਕੀ ਛੁਪੀ ਨਹੀਂ ਹੈ ਵੀ ਸੱਚ ਕੀ ਤੇ ਝੂਠ ਕੀ ਹੈ, ਸਾਰਿਆਂ ਨੂੰ ਪਤਾ ਵਾ। ਹੁਣ ਮਸਲਾ ਪਰਸਨਲ ਸੀਗਾ, ਅੱਗੇ ਜਾ ਕੇ ਮਸਲੇ ਨੂੰ ਜਥੇਦਾਰ ਜੀ ਵੱਲੋਂ ਕੌਮ ਦਾ ਮਸਲਾ ਬਣਾ ਦਿੱਤਾ ਗਿਆ। ਕੀ ਹੋਇਆ? ਸ਼ੁਰੂਆਤ ਹੋਰ ਜਿਹੜਾ ਜ਼ਿਆਦਾ ਵਿਵਾਦ ਭਖਿਆ, ਇਹਦੀ ਸ਼ੁਰੂਆਤ ਕਿੱਥੋਂ ਹੋਈ ਸੀ? ਮੁੱਦਾ ਤੇ ਪਹਿਲਾਂ ਵੀ ਸੀ, ਜ਼ਿਆਦਾ ਵਿਵਾਦ ਭਖਿਆ ਜਿਹੜਾ ਜਸਬੀਰ ਜੱਸੀ ਗਾਇਕ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਭਾਈ ਹਰਜਿੰਦਰ ਸਿੰਘ ਨੇ ਸ਼੍ਰੀਨਗਰ ਵਾਲਿਆਂ ਨੇ ਜਿਹੜਾ ਜਸਬੀਰ ਜੱਸੀ ਨੂੰ ਕਿਹਾ ਵੀ ਤੁਸੀਂ ਇੱਕ ਸ਼ਬਦ ਪੜ੍ਹ ਲਓ, ਤਾਂ ਜਸਬੀਰ ਜੱਸੀ ਨੇ ਸ਼ਬਦ ਪੜ੍ਹਿਆ। ਹੁਣ ਸ਼ਬਦ ਨਹੀਂ, ਉਹ ਇੱਕ ਕਹਿ ਲਓ ਕਵਿਤਾ ਪੜ੍ਹੀ ਉਹਨਾਂ ਨੇ ਇੱਕ। ਉਸ ਤੋਂ ਮੁੱਦਾ ਭਖਦਾ ਭਖਦਾ ਜਥੇਦਾਰ ਨੇ ਬਿਆਨ ਦੇ ਦਿੱਤਾ, ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਹਵਾਲਾ ਦੇ ਦਿੱਤਾ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਕੀਰਤਨ ਕੇਵਲ ਉਹੀ ਬੰਦਾ ਕਰੇ ਜਿਹੜਾ ਬੰਦਾ ਸਿੱਖ ਆ। ਮੈਂ ਉਸ ਸਮੇਂ ਵੀ ਜਥੇਦਾਰ ਜੀ ਨੂੰ ਸਵਾਲ ਕੀਤਾ ਵੀ ਜਥੇਦਾਰ ਜੀ ਉਹ ਕੀਰਤਨ ਨਹੀਂ ਕੀਤਾ, ਕਵਿਤਾ ਪੜ੍ਹੀ ਆ। ਨੰਬਰ ਦੋ, ਜੇ ਤੁਸੀਂ ਮਰਿਆਦਾ ਦਾ ਹਵਾਲਾ ਦਿੰਦੇ ਆ ਤੇ ਮਰਿਆਦਾ ਦੇ ਵਿੱਚ ਅਗਲੀ ਲਾਈਨ ਇਹ ਵੀ ਲਿਖੀ ਆ ਉਸੇ ਅਕਾਲ ਤਖਤ ਸਾਹਿਬ ਦੀ ਮਰਿਆਦਾ 'ਚ, ਉੱਥੇ ਲਿਖਿਆ ਵੀ ਗੁਰੂ ਦੀ ਹਜ਼ੂਰੀ ਦੇ ਵਿੱਚ ਕੀਰਤਨ ਇਕੱਲਾ ਸਿੱਖ ਕਰੇ, ਗੁਰੂ ਦੀ ਹਜ਼ੂਰੀ ਦੇ ਵਿੱਚ ਜਿਹੜੀਆਂ ਕੱਚੀਆਂ ਧਾਰਨਾਵਾਂ ਪੜ੍ਹਨੀਆਂ ਇੱਕ ਮਨਮਤ ਹੈ, ਇਹ ਵੀ ਉਸੇ ਮਰਿਆਦਾ 'ਚ ਲਿਖਿਆ ਵਾ। ਤਾਂ ਜਥੇਦਾਰ ਜੀ ਜਿਹੜੇ ਕੱਚੀਆਂ ਧਾਰਨਾਵਾਂ ਪੜ੍ਹਦੇ ਆ, ਤੁਸੀਂ ਸਰੋਪੇ ਲੈਂਦੇ ਉਹਨਾਂ ਕੋਲ, ਕਿਹੜੀ ਕੱਚੀ ਧਾਰਨਾ? ਭੁੱਚੋ ਵਾਲੇ ਸਾਧ ਨੇ ਜਿਹੜੀ ਪੜ੍ਹੀ, ਤੇਰੇ ਸੇਵਕ ਤੇਰਾ ਕੀਰਤਨ ਕਰਦੇ, ਲੋਕ ਕਹਿੰਦੇ ਬਾਬੇ ਆਪਣਾ ਢਿੱਡ ਭਰਦੇ। ਮੈਂ ਸਵਾਲ ਕਰਾਂ ਜਥੇਦਾਰ ਜੀ, ਮਰਿਆਦਾ ਦਾ ਹਵਾਲਾ ਦੇ ਕੇ ਉਹਨਾਂ ਤੇ ਕਿੱਦਾਂ ਐਕਸ਼ਨ ਲੈਣਾ? ਮੈਂ ਸਵਾਲ ਉਦੋਂ ਵੀ ਕੀਤਾ ਸੀ। ਫਿਰ ਉਸੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਵਿੱਚ ਬਕਾਇਦਾ ਇਹ ਗੱਲ ਲਿਖੀ ਗਈ ਆ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰੂ ਦੇ ਬਰਾਬਰ ਕੁਰਸੀ ਲਗਾ ਕੇ ਬੈਠਣਾ, ਆਪਣਾ ਆਸਣ ਲਾ ਕੇ ਬੈਠਣਾ ਇੱਕ ਬਹੁਤ ਵੱਡੀ ਮਨਮਤ ਹੈ। ਕਿੱਥੇ ਲਿਖਿਆ ਵਾ? ਅਕਾਲ ਤਖਤ ਸਾਹਿਬ ਦੀ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਵਿੱਚ। ਜਥੇਦਾਰ ਜੀ ਭੁੱਚੋ ਵਾਲਾ ਸਾਧ ਬੈਠਾ ਬਰਾਬਰ ਗੁਰੂ ਗ੍ਰੰਥ ਸਾਹਿਬ ਦੇ, ਉਸ ਸਮੇਂ ਤੁਸੀਂ ਕਿਉਂ ਨਹੀਂ ਬੋਲੇ? ਮੈਂ ਸਵਾਲ ਉਦੋਂ ਵੀ ਕੀਤਾ ਹੈ। ਜਥੇਦਾਰ ਜੀ, ਨਾਗਪੁਰ ਦੇ ਵਿੱਚ ਇੱਕ ਬੜੇ ਵੱਡੇ ਪੱਧਰ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਗਈ। ਉੱਥੇ ਇੱਕ ਬੜਾ ਵੱਡਾ ਸਾਡਾ ਨਾਮੀ ਬਾਬਾ, ਨਾਂ ਨਹੀਂ ਮੈਂ ਲਵਾਂਗਾ ਉਹਨਾਂ ਦਾ, ਇੱਕ ਨਾਮੀ ਬਾਬਾ ਬਰਾਬਰ ਗੁਰੂ ਗ੍ਰੰਥ ਸਾਹਿਬ ਦੇ ਕੁਰਸੀ ਲਾ ਕੇ ਬੈਠਾ। ਜਥੇਦਾਰ ਜੀ ਉਹਨਾਂ ਦੀ ਸ਼ਿਕਾਇਤ ਵੀ ਤੁਹਾਡੇ ਕੋਲ ਆਈ ਪਈ ਆ, ਤੁਸੀਂ ਨਹੀਂ ਬੋਲੇ।
ਕਾਰਨ ਜਾਣ ਸਕਦੇ ਆ ਕਿਉਂ ਨਹੀਂ ਬੋਲੇ? ਭੁੱਚੋ ਵਾਲਾ ਸਾਧ ਤੁਸੀਂ ਡੇਲੀ ਉਹਨਾਂ ਦੇ ਕੋਲੋਂ, ਉਹਨਾਂ ਦੇ ਸਾਧਾਂ ਦੇ ਕੋਲੋਂ ਸਰੋਪੇ ਲੈਂਦੇ ਆ। ਜਥੇਦਾਰ ਜੀ ਕਿਉਂ ਨਹੀਂ ਉਹਨਾਂ ਦੇ ਕੋਲ ਬੋਲੇ? ਤੁਹਾਡੇ ਕੋਲ ਤਾਂ ਸ਼ਿਕਾਇਤਾਂ ਵੀ ਆਈਆਂ ਪਈਆਂ ਵਾ, ਪਰ ਜਥੇਦਾਰ ਬੋਲਦਾ ਕਿੱਥੇ ਆ? ਬੇਨਤੀ ਕਰਾਂ, ਕਿੱਥੇ ਬੋਲਦਾ ਵਾ? ਹਾਏ ਦਲਜੀਤ ਦੋਸਾਂਝ ਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾ ਤੇ ਉੱਥੇ ਬੋਲਦਾ। ਉਹ ਮਸਲਾ ਮੈਨੂੰ ਨਹੀਂ ਲੱਗਦਾ ਵੀ ਜਥੇਦਾਰ ਦੇ ਬੋਲਣ ਲਾਇਕ ਸੀਗਾ, ਕੋਈ ਏਡਾ ਵੱਡਾ ਮਸਲਾ ਨਹੀਂ ਸੀ ਉਹ, ਪਰ ਉੱਥੇ ਜਥੇਦਾਰ ਬੋਲ ਪਿਆ। ਮੈਂ ਬੇਨਤੀ ਕਰਾਂ, ਜੇ ਪੈਰੀਂ ਹੱਥ ਲਾਏ ਆ ਨਾ ਤੇ ਲੀਡਰਾਂ ਦਾ ਨਾ ਤੇ ਗਾਇਕਾਂ ਦਾ, ਕੋਈ ਧਰਮ ਕੋਈ ਮਜ਼ਹਬ ਨਹੀਂ ਹੁੰਦਾ। ਇਹਨਾਂ ਦਾ ਕੰਮ ਕੇਵਲ ਤੇ ਕੇਵਲ, ਗਾਇਕਾਂ ਦਾ ਕੰਮ ਕੇਵਲ ਗੰਦਗੀ ਨੂੰ ਪ੍ਰਮੋਟ ਕਰਨਾ ਹੁੰਦਾ ਵਾ। ਦੂਜੀ ਬੇਨਤੀ, ਤੁਸੀਂ ਕਿਹਾ ਵੀ ਪੱਗ ਬੰਨ੍ਹ ਕੇ ਲਾ ਤੇ ਪੈਰੀਂ ਹੱਥ, ਮੈਂ ਬੇਨਤੀ ਕਰਤੀ, ਇਹਨਾਂ ਦਾ ਕੰਮ ਸਿੰਗਰਾਂ ਦਾ ਕੋਈ ਧਰਮ ਨਹੀਂ ਹੁੰਦਾ। ਇਸ ਮਸਲੇ ਤੋਂ ਨਾ ਵੀ ਬੋਲਦੇ ਤਾਂ ਵੀ ਤੁਹਾਡਾ ਨਾਂ ਬੋਲਿਆ ਚੱਲਦਾ ਸੀ, ਪਰ ਭੁੱਚੋ ਵਾਲੇ ਮਸਲੇ ਤੇ ਬੋਲਤੇ, ਉੱਥੇ ਤੇ ਬੋਲਣਾ ਚਾਹੀਦਾ ਸੀ। ਹੁਣ ਕੀ ਹੋਇਆ? ਚਲੋ ਇਹ ਮੁੱਦਾ ਗਾਇਕ ਜਸਬੀਰ ਜੱਸੀ ਨੇ ਕੀਰਤਨ ਕੀਤਾ, ਜਥੇਦਾਰ ਨੇ ਬੋਲਿਆ, ਉਧਰੋਂ ਭਗਵੰਤ ਮਾਨ ਨੇ ਤਲਬ ਕੀਤਾ। ਉਹ ਆਂਦਾ ਪਤਾ ਨਹੀਂ ਕਿੱਥੋਂ ਕਿੱਥੋਂ ਮਰਿਆਦਾ ਘੜ ਲੈਂਦੇ ਆ। ਚਲੋ ਇੱਥੇ ਭਗਵੰਤ ਮਾਨ ਵੀ ਗਲਤ ਆ, ਮਰਿਆਦਾ ਘਾੜ ਲੈਂਦੇ ਜਥੇਦਾਰ। ਇੱਕ ਜਥੇਦਾਰ ਗੜਗੱਜ ਨੇ ਨਹੀਂ ਬਣਾਈ, ਨਾ ਹਰਪ੍ਰੀਤ ਸਿੰਘ ਨੇ ਬਣਾਈ, ਨਾ ਭਾਈ ਰਣਜੀਤ ਸਿੰਘ ਜਥੇਦਾਰ ਨੇ ਬਣਾਈ। ਇਹ ਮਰਿਆਦਾ ਸੌ ਸਾਲ ਤੋਂ ਪੰਥ ਪ੍ਰਵਾਨਿਤ ਆ। ਇੱਥੇ ਭਗਵੰਤ ਮਾਨ ਵੀ ਗਲਤ ਆ, ਉਹਨੇ ਜਦੋਂ ਮਰਿਆਦਾ ਪੜ੍ਹੀ ਨਹੀਂ, ਉਹਦਾ ਕੀ ਫਰਜ਼ ਆ ਵੀ ਇਦਾਂ ਤਲਬ ਕਰਨ ਦਾ? ਗਲਤ ਆ ਉਹ ਵੀ, ਭਗਵੰਤ ਮਾਨ ਵੀ। ਹੁਣ ਕੀ ਕੀਤਾ ਭਗਵੰਤ ਮਾਨ ਨੇ? ਬਿਆਨ ਦਿੱਤਾ ਵੀ ਗੋਲਕਾਂ ਦੇ ਵਿੱਚ ਪੈਸੇ ਕਿੱਦਾਂ ਪਵਾ ਲੈਂਦੇ ਜੇ ਮੋਨਿਆਂ ਦੇ ਕੋਲੋਂ, ਜੇ ਮੋਨੇ ਕੀਰਤਨ ਨਹੀਂ ਕਰ ਸਕਦੇ। ਹੁਣ ਵੇਖੋ ਗੱਲ ਉਹਨੇ ਕੀਤੀ ਭਗਵੰਤ ਮਾਨ ਨੇ ਵੀ ਸਿਰਫ ਮੋਨਿਆਂ ਦੇ ਕੋਲੋਂ ਪੈਸੇ ਕਿਉਂ ਪਵਾ ਲੈਂਦੇ ਜੇ। ਹੁਣ ਗੱਲ ਇੱਥੇ ਕੀਤੀ ਤਾਂ ਜਥੇਦਾਰ ਨੇ ਕਿਹਾ ਵੀ ਤੈਨੂੰ ਅਕਾਲ ਤਖਤ ਸਾਹਿਬ ਬੁਲਾਉਣਾ ਵਾ। ਭਗਵੰਤ ਮਾਨ ਨੇ ਵੀ ਬਿਆਨ ਦੇ ਦਿੱਤਾ ਫਿਰ ਵੀ ਤੁਸੀਂ ਅਕਾਲ ਤਖਤ ਸਾਹਿਬ ਮੈਨੂੰ ਬੁਲਾਓ, ਤੁਹਾਡੇ ਇਹੋ ਜਿਹੇ ਦੇੜਾਂਗਾ ਮੈਂ, ਤੁਹਾਡੇ ਇਹੋ ਜਿਹੇ ਤੁਹਾਡੇ ਮੈਂ ਉਹ ਪੋਤੜੇ ਕਹਿ ਲਓ, ਉਹਨੇ ਕਿਹਾ ਵੀ ਦੇੜਾਂਗਾ ਵੀ ਗਾਂਹ ਬੁਲਾਉਣ ਤੋਂ ਸੌ ਵਾਰੀ ਕਿਸੇ ਨੂੰ ਸੋਚੋਗੇ। ਹੁਣ ਇੱਥੇ ਗੱਲ ਕੀ ਹੋਈ? ਜੇ ਸਾਫ਼ ਸਿੱਧੀ ਗੱਲ ਏ, ਅੰਨਿਆਂ ਨੂੰ ਵੀ ਗੱਲ ਦਿਖ ਰਹੀ ਹੈ ਵੀ ਜਿਹੜਾ ਮਸਲਾ ਵਾ ਇਹ ਕੋਈ ਕੌਮ ਦਾ ਮਸਲਾ ਨਹੀਂ, ਇਹ ਜਥੇਦਾਰ ਦਾ ਤੇ ਮੁੱਖ ਮੰਤਰੀ ਦਾ ਆਪਣਾ ਪਰਸਨਲ ਮਸਲਾ ਹੈ, ਪਰ ਮਸਲੇ ਨੂੰ ਬਣਾ ਦਿੱਤਾ ਗਿਆ ਕੌਮ ਦਾ ਮਸਲਾ। ਹੁਣ ਗੋਲਕਾਂ ਦੇ ਉਂਗਲ ਚੁੱਕੀ ਕਿਤੇ ਨਹੀਂ ਭਗਵੰਤ ਮਾਨ ਨੇ। ਜੇ ਆਪਾਂ ਉਹ ਵੀਡੀਓ ਨੂੰ, ਮੈਂ ਵੀ ਸੁਣੀ, ਸਾਰੀ ਕੌਮ ਨੇ ਸੁਣੀ, ਪੂਰੀ ਵੀਡੀਓ ਨੂੰ ਵਿਚਾਰਿਆ ਸਮਝਿਆ ਜਾਵੇ ਤੇ ਉਹ ਕੌਮ ਤੇ ਕਿਤੇ ਗੋਲਕਾਂ ਤੇ ਉਂਗਲ ਕਿਤੇ ਚੁੱਕੀ ਨਹੀਂ ਉਹਨੇ, ਕਿਤੇ ਨਹੀਂ ਉਂਗਲ ਚੁੱਕੀ। ਉਹਨੇ ਇਹ ਗੱਲ ਤੇ ਕਹੀ ਨਹੀਂ ਵੀ ਗੋਲਕ ਹਟਾ ਦਿਓ, ਗੋਲਕਾਂ ਬਾਹਰ ਕਰ ਦਿਓ। ਗੋਲਕਾਂ ਦਾ ਸੰਵਿਧਾਨ ਸਾਰਿਆਂ ਨੂੰ ਪਤਾ ਵਾ ਵੀ ਮਹਾਰਾਜ ਨੇ ਗੋਲਕ ਤਾਂ ਲੱਗੀ ਆ ਵੀ ਕੋਈ ਬੰਦਾ ਉਹਦੇ ਵਿੱਚ ਆਪਣਾ ਦਸਾਂ ਨੌਂ ਦੇ ਕਿਰਤ ਦੇ ਵਿੱਚੋਂ ਦਸਵੰਧ ਗੋਲਕ ਦੇ ਵਿੱਚ ਪਾਵੇ, ਉਹ ਦਸਵੰਧ ਦੇ ਵਿੱਚੋਂ ਗੁਰੂ ਘਰਾਂ ਦੇ ਗ੍ਰੰਥੀ, ਰਾਗੀ ਸਿੰਘ, ਪ੍ਰਚਾਰਕ, ਢਾਡੀ ਸਿੰਘ, ਸੇਵਾਦਾਰ, ਪਾਠੀ, ਉੱਥੋਂ ਦਾ ਹੋਰ ਜਿਹੜਾ ਸਟਾਫ, ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਵਾ। ਇੰਨਾ ਲੰਗਰ ਚੱਲਦਾ ਵਾ, ਠੀਕ ਹੈ, ਉਹਨਾਂ ਲੰਗਰਾਂ ਦੇ ਵਿੱਚ ਮੰਨ ਲਓ ਸੇਵਾ ਲੰਗਰ ਪੱਕਦਾ ਵਾ, ਐਸਜੀਪੀਸੀ ਹੋਰ ਕਮੇਟੀਆਂ, ਉਹ ਗੋਲਕਾਂ ਦੇ ਵਿੱਚੋਂ ਉਹ ਲੰਗਰ ਦੀ ਸੇਵਾ ਸੰਗਤ ਵਾਸਤੇ ਹੁੰਦੀ ਹੈ, ਸਾਰਿਆਂ ਨੂੰ ਪਤਾ। ਉਹ ਵੀ ਗੱਲ ਗਲਤ ਹੈ, ਜਿੱਥੇ ਗੁਰੂ ਘਰਾਂ ਦੀਆਂ ਗੋਲਕਾਂ ਖਾ ਕੇ ਪ੍ਰਧਾਨ ਆਪਣੀਆਂ ਜੇਬਾਂ ਭਰਦੇ। ਮੈਂ ਤੇ ਤੇ ਵੀ ਬੜੀ ਵਾਰੀ ਬੋਲਿਆ। ਹੁਣ ਕੀ ਹੋਇਆ, ਤਲਬ ਰੌਲਾ ਕਿੱਦਾਂ ਪਾਇਆ ਗਿਆ ਵਿੱਚ, ਗੱਲ ਨੂੰ ਸੁਣਿਓ। ਉਂਗਲ ਚ ਉਂਗਲ ਕਿੱਦਾਂ ਚੁੱਕੀ ਗਈ? ਹਾਏ ਗੋਲਕਾਂ ਤੇ ਉਂਗਲ ਚੁੱਕਤੀ। ਗੋਲਕਾਂ ਤੇ ਉਂਗਲ ਚੁੱਕੀ ਕਿਤੇ ਨਹੀਂ, ਇਹ ਗੱਲ ਤੇ ਕਹੀ ਨਹੀਂ ਉਹਨਾਂ ਨੇ ਵੀ ਗੋਲਕਾਂ ਚੁੱਕ ਦੋ। ਉਹਨਾਂ ਨੇ ਸਿਰਫ ਗੱਲ ਕੀਤੀ, ਉਹ ਗੱਲ ਨੂੰ ਸਮਝੋ। ਹਾਏ ਗੋਲਕਾਂ ਤੇ ਉਂਗਲ ਚੁੱਕਤੀ, ਉਂਗਲ ਤੇ ਚੁੱਕੀ ਕਿਤੇ ਨਹੀਂ, ਸਾਰਿਆਂ ਨੂੰ ਪਤਾ ਵਾ। ਹਾਏ ਅਕਾਲ ਤਖ਼ਤ ਸਾਹਿਬ ਤੇ ਉਂਗਲ ਚੁੱਕਤੀ, ਇਹ ਲੱਗਦਾ ਨਹੀਂ ਵੀ ਇਹ ਜੀ ਸਟੇਟਮੈਂਟ ਤਾਂ ਦਿੱਤੀ ਜਾਂਦੀ ਹੈ ਵੀ ਅਗਲੇ ਨੂੰ ਚੁੱਪ ਕਰਾ ਲਓ। ਪਤਾ ਹੈ ਵੀ ਜੇ ਕਿਹਾ ਵੀ ਸਾਡੇ ਉੱਤੇ ਉਂਗਲ ਚੁੱਕੀ, ਲੋਕ ਆਖਣਾ ਲੈ ਤੁਹਾਡੇ ਤੇ ਚੁੱਕੀ ਹੈ। ਜਦੋਂ ਕਹਾਂਗੇ ਹਾਏ ਅਕਾਲ ਤਖ਼ਤ ਤੇ ਉਂਗਲ ਚੁੱਕੀ, ਪਤਾ ਵਾ ਵੀ ਲੋਕਾਂ ਦੀਆਂ ਭਾਵਨਾਵਾਂ ਠੇਸ ਵੱਜੂ, ਅਕਾਲ ਤਖ਼ਤ ਤੇ ਉਂਗਲ ਚੁੱਕੀ ਭਗਵੰਤ ਮਾਨ ਨੇ। ਇਹ ਗੱਲ ਕੋਈ ਪਹਿਲੀ ਵਾਰ ਨਹੀਂ ਆ। ਅੱਗੇ ਕੁਲਵੰਤ ਧਾਲੀਵਾਲ ਇੱਕ ਡਾਕਟਰ ਨੇ, ਉਹਨਾਂ ਨੇ ਗੱਲ ਕੀਤੀ ਵੀ ਗੁਰੂ ਘਰਾਂ ਦੇ ਵਿੱਚ ਵੀ ਵੇਖੋ, ਗੁਰੂ ਘਰਾਂ ਦੇ ਵਿੱਚ ਕੋਈ ਬੰਦਾ ਬਿਮਾਰ ਹੁੰਦਾ ਵਾ, ਤੁਸੀਂ ਕਿਸੇ ਬੰਦੇ ਨੂੰ ਗੁਰੂ ਘਰ ਲੈ ਕੇ ਨਹੀਂ ਆਓਗੇ, ਤੁਸੀਂ ਹਸਪਤਾਲ ਖੜੋਗੇ। ਆਂਦੇ ਸਾਡੀ ਕੌਮ ਦੇ ਕੋਲ ਇੱਕ ਵੀ ਹਸਪਤਾਲ ਨਹੀਂ ਹੈਗਾ। ਹੁਣ ਉਹਨਾਂ ਦੀ ਗੱਲ ਨੂੰ ਗੋਲ ਕਿੱਦਾਂ ਕੀਤਾ ਗਿਆ, ਉਹਨਾਂ ਨੂੰ ਚੁੱਪ ਕਰਾਉਂਦਿਆਂ ਮਾਰਿਆ, ਹਾਏ ਗੁਰੂ ਘਰਾਂ ਤੇ ਉਂਗਲ ਚੁੱਕੀ। ਉਂਗਲ ਤੇ ਕਿਤੇ ਯਾਰ ਚੁੱਕੀ ਨਹੀਂ ਗਈ, ਗੱਲ ਤੇ ਸਿਰਫ ਇੰਨੀ ਕੀਤੀ ਗਈ ਆ ਵੀ ਸਾਡੇ ਕੋਲ ਹਸਪਤਾਲ ਨਹੀਂ ਹੈਗਾ। ਜੇ ਸਾਡੇ ਕੋਲ ਗੁਰਦੁਆਰੇ, ਇੱਕ ਪਿੰਡ ਦੇ ਵਿੱਚ ਦਸ ਗੁਰਦੁਆਰੇ ਜਾਤੀਵਾਦ ਦੇ ਬਣਾਏ ਗਏ, ਗੱਲ ਤੇ ਉਸ ਤੇ ਕੀਤੀ ਹੈ। ਹੁਣ ਜਦੋਂ ਗੱਲ ਦਾ ਜਵਾਬ ਨਹੀਂ ਆਇਆ ਤੇ ਗੱਲ ਇਦਾਂ ਕਰ ਦਿੱਤੇ, ਹਾਏ ਉਂਗਲ ਚੁੱਕੀ ਗੁਰਦੁਆਰਿਆਂ ਤੇ। ਉਂਗਲ ਤੇ ਚੁੱਕੀ ਕਿਤੇ ਨਹੀਂ, ਦਲੀਲ ਨਾਲ ਜਵਾਬ ਦਿਓ। ਦਲੀਲ ਹੁੰਦੀ ਨਹੀਂ ਹਾਏ ਉਂਗਲ ਚੁੱਕੀ। ਮੈਂ ਪਿੱਛੇ ਜੇ ਬੋਲਤਾ, ਆਪਣਾ ਦੱਸਾਂ ਤੁਹਾਨੂੰ, ਮੈਂ ਮੈਂ ਪਿੱਛੇ ਜੇ ਬੋਲਿਆ ਇੱਕ ਨਾ ਤਰਨ ਤਾਰਨ ਤੋਂ ਅੰਮ੍ਰਿਤਸਰ ਜਾਂਦਿਆਂ ਜਦੋਂ ਇੱਕ ਸਿੰਗਲ ਰੋਡ ਆ, ਇੱਕ ਤਾਂ ਡਬਲ ਹਾਈਵੇ ਆ, ਇੱਕ ਸਿੰਗਲ ਰੋਡ ਆ। ਤੁਸੀਂ ਜਾਓਗੇ ਨਾ ਅੰਮ੍ਰਿਤਸਰ ਦੇ ਵਿੱਚ ਵੜਦਿਆਂ ਹੀ ਇੱਕ ਬਾਬਾ ਨੌ ਸਿੰਘ ਜੀ ਦੀ ਸਮਾਧ ਆਉਂਦੀ ਹੈ। ਉਹਨਾਂ ਦਾ ਇਤਿਹਾਸ ਹੈ ਬਾਬਾ ਦੀਪ ਸਿੰਘ ਨਾਲ ਬੜੇ ਨਾਲ ਸਾਥ ਦੇ ਕੇ ਲੜੇ ਆ। ਇਤਿਹਾਸ ਹੈਗਾ, ਸਟੇਜ ਤੇ ਸੁਣਾਵਾਂਗੇ ਆਪਾਂ ਇਹਨਾਂ ਦਾ। ਹੁਣ ਕੀ ਹੋਇਆ ਵੀ ਬਾਬਾ ਨੌ ਸਿੰਘ ਦੀ ਸਮਾਧ ਆ ਉੱਥੇ ਅੰਮ੍ਰਿਤਸਰ ਦੇ ਵਿੱਚ ਐਂਟਰ ਕਰਦੇ ਆਂ, ਉੱਥੋਂ ਦੀ ਨਾ ਇੱਕ ਮਨਘੜਤ ਗੱਲ ਬਣਾਈ ਗਈ ਆ ਵੀ ਵੇਖੋ ਜਿਹੜਾ ਬੰਦਾ ਇੱਥੇ ਰੋਕੇ ਮੱਥਾ ਨਾ ਟੇਕੇ, ਗੱਲ ਕੀ ਬਣਾਈ ਗਈ, ਆਂਦੇ ਇੱਥੇ ਜੀ ਉਹਦੀ ਬੰਦੇ ਦੀ ਅੱਗੇ ਜਾ ਕੇ ਗੱਡੀ ਪਲਟ ਜਾਂਦੀ ਹੈ। ਹੁਣ ਮੈਂ ਉੱਤੇ ਸਵਾਲ ਕਰਤਾ ਉਦੋਂ, ਮੈਂ ਸਵਾਲ ਇਹ ਕੀਤਾ, ਮੈਂ ਕਿਹਾ ਬਾਣੀ ਤੇ ਕਹਿ ਰਹੀ ਵੀ ਰਾਖਾ ਹੈ ਘੁਮਾਰਾ ਸਵਾਮੀ। ਮੈਂ ਕਿਹਾ ਭਾਈ ਬਾਣੀ ਤੇ ਕਹਿ ਰਹੀ ਆ ਵੀ ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ। ਮੈਂ ਕਿਹਾ ਲੱਗਦਾ ਨਹੀਂ ਵੀ ਇਹ ਗੱਲਾਂ ਗੁਰੂ ਨਾਲ ਜੋੜਨ ਦੀਆਂ ਨੇ, ਗੁਰੂ ਨੂੰ ਤੋੜਨ ਦੀਆਂ ਵਾ। ਮੈਂ ਕਿਹਾ ਸ਼ਹੀਦ ਸਾਡਾ ਨੁਕਸਾਨ ਨਹੀਂ ਕਰ ਸਕਦੇ।
ਉਹ ਸਾਡੇ ਰਾਖੇ ਆ, ਤੁਸੀਂ ਕਹਿ ਰਹੇ ਹੋ ਨੁਕਸਾਨ ਕਰਦੇ ਆ। ਹਵਾਲਾ ਬਾਣੀ ਚੋਂ ਦਿੱਤਾ, ਹੁਣ ਮੇਰੀ ਬਾਣੀ ਦੇ ਵਿੱਚੋਂ ਹਵਾਲਾ ਦਿੱਤਾ, ਜਵਾਬ ਤੇ ਉਸ ਸਮੇਂ ਵੀ ਉਹਨਾਂ ਨੂੰ ਆਇਆ ਨਾ। ਗੱਲ ਮੇਰੀ ਨੂੰ ਗੋਲ ਕੀਤਾ ਕਿੱਦਾਂ, ਫੋਨ ਲਾਏ ਮੈਨੂੰ, ਮੇਰੇ ਤੇ ਵੀਡੀਓ ਪਾਈਆਂ, ਮੇਰੇ ਤੇ ਪੋਸਟਾਂ ਪਾਈਆਂ, ਹਾਏ ਸ਼ਹੀਦਾਂ ਤੇ ਉਂਗਲ ਚੁੱਕਤੀ। ਸਮਝ ਗਏ ਗੱਲ ਨੂੰ? ਮੇਰੇ ਜਵਾਬ, ਮੇਰੇ ਦਲੀਲ ਦਾ ਜਵਾਬ ਨਹੀਂ ਦਿੱਤਾ ਗਿਆ, ਗੱਲ ਨੂੰ ਘੁਮਾਇਆ ਕਿੱਦਾਂ ਗਿਆ, ਹਾਏ ਸ਼ਹੀਦਾਂ ਤੇ ਉਂਗਲ ਚੁੱਕਤੀ, ਹਾਏ ਸ਼ਹੀਦਾਂ ਦੇ ਸਥਾਨਾਂ ਤੇ ਉਂਗਲ ਚੁੱਕਤੀ, ਹਾਏ ਉਂਗਲ ਚੁੱਕਤੀ, ਹਾਏ ਟਿੱਪਣੀ ਕਰਤੀ। ਏਦਾਂ ਕਿਉਂ? ਕਿਉਂਕਿ ਪਤਾ ਵਾ ਵੀ ਜੇ ਅਸੀਂ ਸਿੱਧਾ ਕਹਾਂਗੇ ਵੀ ਤੂੰ ਗਲਤ ਬੋਲਦਾ, ਸਿੱਧਾ ਕਹਾਂਗੇ ਵੀ ਤੂੰ ਇਹ ਗੱਲ ਬੋਲੀ ਕਿਉਂ, ਅਗਲੇ ਤੋਂ ਜਵਾਬ ਹੈ ਵਿੱਚ ਕਰਤਾ ਪੁਰਖ ਲੋਆ ਵਾਲ ਨਾ ਵਿੰਗਾ ਵਾ, ਕਰੋ ਗੱਲ ਬਾਣੀ ਚੋਂ ਹਵਾਲਾ ਵਾ। ਹੁਣ ਗੱਲ ਦਾ ਜਵਾਬ ਤੇ ਆਉਣਾ ਨਹੀਂ, ਏਦਾਂ ਗੱਲ ਗੋਲ ਕੀਤੀ ਮੇਰੀ, ਹਾਏ ਸ਼ਹੀਦਾਂ ਤੇ ਉਂਗਲ ਚੁੱਕਦਾ ਵਾ। ਕਿੱਥੇ ਉਂਗਲ ਚੁੱਕੀ ਮੈਂ? ਕਿ ਸ਼ਹੀਦ ਨੂੰ ਮਾੜਾ ਕਿਹਾ ਮੈਂ? ਮੈਂ ਸ਼ਹੀਦਾਂ ਦਾ ਸਤਿਕਾਰ ਕਰਦਾ ਵਾਂ, ਕਿੱਥੇ ਮਾੜਾ ਕਿਹਾ? ਪਰ ਗੱਲ ਨੂੰ ਗੋਲ ਕਰਨਾ ਵਾ, ਹਾਏ ਸ਼ਹੀਦਾਂ ਤੇ ਉਂਗਲ ਚੁੱਕੀ। ਉਸੇ ਤਰ੍ਹਾਂ ਹੀ ਜਿਵੇਂ ਕੁਲਵੰਤ ਧਾਲੀਵਾਲ ਨੇ ਉਂਗਲ ਚੁੱਕੀ ਇਸ ਚੀਜ਼ ਤੇ ਪਿੱਛੇ ਜੇ ਵੀ ਤੁਸੀਂ ਗੁਰੂ ਘਰਾਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਦਸ ਗੁਰਦੁਆਰੇ ਬਣਾ ਤੇ ਹਸਪਤਾਲ ਤੇ ਸਾਡੇ ਕੋਲ ਇੱਕ ਵੀ ਨਹੀਂ ਗਾ, ਉਹਦਾ ਜਵਾਬ ਨਹੀਂ ਦਿੱਤਾ ਗਿਆ। ਗੁਰੂ ਘਰਾਂ ਤੇ ਉਂਗਲ ਚੁੱਕੀ, ਹਾਏ ਗੁਰੂ ਘਰਾਂ ਤੇ ਉਂਗਲ। ਮੈਂ ਗੱਲ ਕੀਤੀ, ਮੈਂ ਸ਼ਹੀਦ ਸਿੰਘ ਸਾਡਾ ਨੁਕਸਾਨ ਨਹੀਂ ਕਰਦੇ, ਉਹਦੇ ਵਿੱਚ ਕਰਤਾ ਪੁਰਖ ਲੋਆਵਾਲ ਨੇ ਵੀ ਗਾ ਵਾ, ਰਾਖਾ ਹੈ ਹਮਾਰਾ ਸੁਆਮੀ ਹੈ। ਹੁਣ ਮੇਰੀ ਗੱਲ ਨੂੰ ਗੋਲ ਕੀਤਾ, ਹਾਏ ਸ਼ਹੀਦਾਂ ਤੇ ਉਂਗਲ ਚੁੱਕਦਾ। ਉਹੀਓ ਗੱਲ ਭਗਵੰਤ ਮਾਨ ਤੇ ਆ, ਉਂਗਲ ਚੁੱਕੀ ਤੁਹਾਡੇ ਆਪਣੇ ਤੇ, ਉਂਗਲ ਚੁੱਕੀ ਉਸ ਚੀਜ਼ ਤੇ। ਮੇਰੀ ਵੀਡੀਓ ਲਾਸਟ ਤੱਕ ਮੈਂ ਪਹਿਲਾਂ ਬੇਨਤੀ ਕਰਤੀ ਵੇਖਿਓ, ਉਂਗਲ ਉਸ ਗੱਲ ਤੇ ਚੁੱਕੀ ਆ, ਉਹ ਤਿੰਨ ਸੌ ਅਠਾਈ ਸਰੂਪ ਕਿੱਥੇ ਆ? ਉਂਗਲ ਉਸ ਗੱਲ ਤੇ ਚੁੱਕੀ ਆ, ਉਹਦਾ ਜਵਾਬ ਨਹੀਂ ਆਇਆ। ਹਾਏ ਅਕਾਲ ਤਖਤ ਤੇ ਉਂਗਲ ਚੁੱਕੀ, ਉਹਦਾ ਜਵਾਬ ਦਿਓ। ਜਥੇਦਾਰ ਜੀ ਤਿੰਨ ਸੌ ਅਠਾਈ ਸਰੂਪ ਕਿੱਥੇ ਆ? ਜਥੇਦਾਰ ਜੀ ਤੁਹਾਡੇ ਬਾਦਲ ਜਿਨ੍ਹਾਂ ਨੇ ਸੌਦੇ ਸਾਧ ਨੂੰ, ਸੱਚੇ ਸੌਦੇ ਵਾਲੇ ਸਾਧ ਰਾਮ ਰਹੀਮ ਨੂੰ ਮਾਫੀ ਦਵਾਈ, ਜਥੇਦਾਰ ਜੀ ਉਹਦਾ ਜਵਾਬ ਦਿਓ। ਜਥੇਦਾਰ ਜੀ ਜਵਾਬ ਦੇਣਾ, ਉਹਦਾ ਜਵਾਬ ਦਿਓ ਜਿਹੜਾ ਨਰਕਧਾਰੀ ਸਾਧ ਗੁਰਬਚਨਾ ਇੱਥੋਂ ਸੁਰੱਖਿਅਤ ਪੰਜਾਬ ਚੋਂ ਬਾਹਰ ਕੱਢਿਆ ਗਿਆ ਤੇ ਇੰਨੇ ਸਿੰਘ ਉਹਨੇ ਸ਼ਹੀਦ ਕਰਾਤੇ। ਜਥੇਦਾਰ ਜੀ ਜਵਾਬ ਦੇਣਾ, ਉਹਦਾ ਜਵਾਬ ਦਿਓ, ਤੁਹਾਡੇ ਬਾਦਲਾਂ ਨੇ ਕੀ ਕੁਝ ਕੀਤਾ, ਉਹਦਾ ਜਵਾਬ ਦਿਓ। ਆਹ ਕੋਈ ਲੌਜਿਕ ਨਹੀਂਗਾ, ਹਾਏ ਗੁਰੂ ਘਰਾਂ ਤੇ ਉਂਗਲ ਚੁੱਕਦੀ, ਕੀ ਲੌਜਿਕ ਬਣਿਆ ਯਾਰ, ਇਹ ਤਾਂ ਕੋਈ ਲੌਜਿਕ ਆ ਇਹ? ਹੁਣ ਮੈਂ ਕਹਿਦਾ ਵੇਖੋ ਜੀ, ਆ ਮੰਨ ਲਓ ਮੈਂ ਗੱਡੀ 'ਚ ਬੈਠਾ ਵਾਂ, ਮੰਨ ਲਓ ਮੈਂ ਕਹਿੰਦਾ ਵੀ ਗੱਡੀ ਦਾ ਹਾਰਨ ਨਹੀਂ ਵੱਜ ਰਿਹਾ, ਮੈਂ ਕਹਿੰਦਾ ਗੱਡੀ ਦਾ ਇੰਡੀਕੇਟਰ ਨਹੀਂ ਚੱਲ ਰਿਹਾ, ਉਹ ਸਾਹਮਣੇ ਵਾਲਾ ਬੰਦਾ ਹੋਵੇ ਸੀਜੂਕੀ ਕੰਪਨੀ ਦਾ ਕਹਿ ਲਓ ਵੀ ਚਮਚਾ, ਉਹਨੇ ਇਹ ਗੱਲ ਤਾਂ ਕਹਿਣੀ ਨਹੀਂ ਮੈਨੂੰ ਤੇਰੀ ਗੱਡੀ 'ਚ ਪ੍ਰੋਬਲਮ ਆਈ ਹੈ। ਉਹਨੇ ਪਤਾ ਕੀ ਕਹਿਣਾ ਮੈਨੂੰ, ਹਾਏ ਸੀਜੂਕੀ ਕੰਪਨੀ ਤੇ ਉਂਗਲ ਚੁੱਕੀ। ਮੈਂ ਕਹਿੰਦਾ ਵੀ ਆ ਮੇਰੇ ਤੋਂ ਫਲਾਨੀ ਗੱਡੀ ਟੋਯੋਟਾ ਦੀ ਉਹ ਚਾਹ ਖਰਾਬੀ ਆ, ਹਾਏ ਟੋਯੋਟਾ ਤੇ ਉਂਗਲ ਚੁੱਕੀ। ਇਹ ਤੇ ਗੱਲ ਹੀ ਨਾ, ਲੌਜਿਕ ਹੀ ਨਹੀਂ ਬਣਿਆ ਯਾਰ ਕੋਈ। ਗੱਲ ਤਾਂ ਇਹ ਬਣੀ ਆ ਵੀ ਜਿਹੜੇ ਗੱਲ ਉਹਨੇ ਸਵਾਲ ਕੀਤਾ, ਸਵਾਲ ਦਾ ਜਵਾਬ ਬਾਦਲੀਲ ਦੇ ਦਿਓ। ਜਥੇਦਾਰ ਜੀ ਉਹ ਤਿੰਨ ਸੌ ਅਠਾਈ ਸਰੂਪਾਂ ਦਾ ਜਵਾਬ ਦੇ ਦਿਓ, ਉਹਦਾ ਜਵਾਬ ਹੈ ਨਹੀਂ, ਹਾਏ ਅਕਾਲ ਤਖਤ ਤੇ ਉਂਗਲ ਚੁੱਕੀ।
ਜਥੇਦਾਰ ਜੀ, ਬੜੇ ਵੱਡੇ ਅਹੁਦੇ ਤੇ ਤੁਸੀਂ ਬੈਠੇ ਹੋ, ਜੇ ਮਰਿਆਦਾ ਦਾ ਹਵਾਲਾ ਦੇਣਾ ਵਾ, ਇਹ ਮਰਿਆਦਾ ਦਾ ਹਵਾਲਾ ਕੇਵਲ ਇੱਥੇ ਨਹੀਂ ਦਿੱਤਾ ਜਾਂਦਾ। ਗਾਇਕ ਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਤੇ, ਚਲੋ ਜੀ ਰੌਲਾ ਪਾ ਦਿਓ। ਭੁੱਚੋ ਵਾਲੇ ਬਾਰੇ ਤੁਹਾਡੀਆਂ ਸ਼ਿਕਾਇਤਾਂ ਤੁਹਾਡੇ ਕੋਲ ਆਈਆਂ ਪਈਆਂ ਵਾ, ਉਹ ਤੇ ਅਜੇ ਤੱਕ ਨਹੀਂ ਤੁਸੀਂ ਬੋਲਿਆ। ਜਿੱਥੇ ਬੋਲਣਾ ਉੱਥੇ ਬੋਲਦੇ ਨਹੀਂ, ਜਿੱਥੇ ਪਤਾ ਵੀ ਨਹੀਂ ਵੀ ਇਹ ਜਥੇਦਾਰ ਦੇ ਬੋਲਣ ਲਾਇਕ ਕੰਮ ਵੀ ਨਹੀਂਗਾ, ਮੇਰੇ ਵਰਗਾ ਆਮ ਬੰਦਾ ਹੀ ਬੋਲ ਸਕਦਾ ਵਾ, ਉੱਥੇ ਜਥੇਦਾਰ ਬੋਲਣ ਡਿਆ, ਹੱਦ ਹੋ ਗਈ। ਜਥੇਦਾਰ ਜੀ ਬੋਲਣਾ ਵਾ ਭੁੱਚੋ ਵਾਲੇ ਬਾਰੇ ਬੋਲੋ, ਬਾਕੀ ਚੇਤੇ ਤੁਹਾਨੂੰ ਅਸੀਂ ਕਰਾਉਂਦੇ ਰਵਾਂਗੇ ਇਹ ਸਾਰੀਆਂ ਗੱਲਾਂ ਵੀ ਭੁੱਚੋ ਵਾਲੇ ਦਾ ਮਸਲਾ ਵੀ ਪੈਂਡਿੰਗ ਪਿਆ ਵਾ, ਇਹ ਸਾਰੇ ਮਸਲੇ ਬੜੇ ਮਸਲੇ ਪੈਂਡਿੰਗ ਪਏ ਆ, ਹੌਲੀ ਹੌਲੀ ਕੋਈ ਨਹੀਂ ਬੋਲਾਂਗੇ ਅਸੀਂ, ਜਿਆਦਾ ਲੰਮੀ ਵੀਡੀਓ ਨਾ ਬਣ ਜੇ, ਕਿਉਂਕਿ ਇੱਥੋਂ ਤੱਕ ਮੁੜ ਕੇ ਸੰਗਤ ਨਹੀਂ ਸੁਣਦੀ। ਬੋਲਾਂਗੇ ਹੌਲੀ ਹੌਲੀ, ਤੁਹਾਡੇ ਤੇ ਬਹੁਤ ਸਵਾਲ ਕਰਾਂਗੇ ਅਸੀਂ। ਜਿੱਥੇ ਜਥੇਦਾਰ ਨੇ ਕੰਮ ਚੰਗੇ ਕੀਤੇ, ਅਸੀਂ ਇੱਥੇ ਸ਼ਲਾਘਾਯੋਗ ਕਦਮ ਵੀ ਕੀਤਾ ਹੈ। ਕਿਹਾ ਵੀ ਜਥੇਦਾਰ ਨੇ ਸ਼ਲਾਘਾਯੋਗ ਕਦਮ ਚੁੱਕਿਆ ਵਾ, ਕਿਹੜਾ ਕੰਮ ਚੰਗਾ ਕੀਤਾ? ਸਟਾਰ ਪ੍ਰਚਾਰਕ, ਜਿਹੜੇ ਪ੍ਰਚਾਰਕ ਦੇ ਦੀਵਾਨ ਬੰਦ ਹੋਏ, ਜਿਹੜੇ ਪ੍ਰਚਾਰਕ ਨੇ ਲੱਖਾਂ ਸੰਗਤਾਂ ਨੂੰ ਅੰਮ੍ਰਿਤ ਛਕਾਇਆ, ਉਸ ਪ੍ਰਚਾਰਕ ਦੇ ਦੀਵਾਨ ਚਾਲੂ ਕਰਤੇ ਵੀ ਜਾਓ ਫੇਰ ਅੰਮ੍ਰਿਤ ਛਕਾਓ, ਬੜਾ ਸ਼ਲਾਘਾਯੋਗ ਕਦਮ ਸੀ। ਮੈਂ ਜਥੇਦਾਰ ਦੇ ਹੱਕ 'ਚ ਬੋਲਿਆ। ਜਥੇਦਾਰ ਨੇ ਕਾਲ ਤਖਤ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਥੋੜੀ ਬਹੁਤੀ ਕੀਤੀ, ਅਸੀਂ ਹੱਕ 'ਚ ਬੋਲਿਆ। ਜਥੇਦਾਰ ਨੇ ਹਰਜੀਤ ਰਸੂਲਪੁਰੀਏ ਬਹਿਰੂਪੀਏ ਨੂੰ ਬਹਿਰੂਪੀਆ ਕਰਾਰ ਕੀਤਾ, ਪੰਥ ਛੇਕਿਆ, ਅਸੀਂ ਉਹ ਜਥੇਦਾਰ ਦੇ ਹੱਕ 'ਚ ਬੋਲਿਆ। ਜਿੱਥੇ ਹੱਕ 'ਚ ਆ, ਇਹ ਨਹੀਂ ਅਸੀਂ ਵੀ ਜੇ ਹੱਕ 'ਚ ਬੋਲਿਆ ਹੱਕ 'ਚ ਹੀ ਨਹੀਂ, ਜਿੱਥੇ ਕਿਸੇ ਦੀ ਵਿਚਾਰ ਚੰਗੀ ਉੱਥੇ ਚੰਗੀ ਬੋਲਾਂਗੇ, ਜਿੱਥੇ ਗਲਤ ਉੱਥੇ ਠੋਕ ਕੇ ਡੰਕੇ ਦੀ ਚੋਟ ਤੇ ਗਲਤ ਬੋਲਾਂਗੇ। ਅਸੀਂ ਨਹੀਂ ਡਰਦੇ ਕਿਸੇ ਤੋਂ। ਡਰੇ ਉਹ ਜਿਹੜਾ ਬੰਦਾ ਪਾਪੀ ਹੋਵੇ, ਸੋ ਡਰੇ ਜੇ ਪਾਪ ਕਮਾਉਂਦਾ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।